ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਵੀ ਆ, ਇੱਕ ਗੱਭਣ ਹਜੇ ਦਿਨ ਕਰਮ ਵਾਲੀ ਲੈਂਦੀ ਆ। ਤੇ ਜਿਸ ਘਰ ਤੋਂ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵਪਾਰ ਦਾ ਕੰਮ ਨਹੀਂ। ਆਜੋ ਪੁੱਛ ਲੈਨੇ ਬਾਈ ਤੁਹਾਡੇ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਠਾਕ, ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਮੇਰਾ ਅਰਵਿੰਦਰ ਸਿੰਘ ਤੇ ਐਡਰੈਸ ਆਪਣਾ ਏਅਰ ਫੋਰਸ ਰੋਡ, ਠੀਕਰੀ ਵਾਲੇ ਰੋਡ ਦੇ ਉੱਤੇ ਹੈ ਤੇ ਬਾਬਾ ਅਜੀਤ ਸਿੰਘ ਨਗਰ ਪੈਂਦਾ ਬਾਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਇੱਥੇ ਆਪਾਂ ਨੂੰ ਬਿੰਦਰ ਸਿੰਘ ਅਗਲੇ ਦੇ ਨਾਂ ਤੇ ਵਾਧੇ ਜਾਂਦੇ ਆ।
ਠੀਕ ਹੈ ਬਾਈ।
ਮੋਬਾਈਲ ਨੰਬਰ ਹੈਗਾ 95011 34597 ਬਾਈ।
ਠੀਕ ਆ। ਜ਼ਿਲ੍ਹਾ ਬਰਨਾਲਾ ਹੀ ਆ।
ਜ਼ਿਲ੍ਹਾ ਬਰਨਾਲੇ ਪੈਂਦਾ।
ਬਰਨਾਲਾ ਕਿੰਨੇ ਕਿਲੋਮੀਟਰ ਆ?
ਬਰਨਾਲਾ ਇੱਥੋਂ 2 ਕਿਲੋਮੀਟਰ ਪੈਂਦਾ, ਠੀਕਰੀ ਵਾਲ ਵੀ ਇੱਥੋਂ 2-2.5 ਕਿਲੋਮੀਟਰ ਪੈਂਦਾ, ਵਿਚਾਲੇ ਆ ਗਿਆ ਇਹ ਆਪਣਾ ਠੀਕਰੀ ਵਾਲੇ ਰੋਡ ਦੇ ਉੱਤੇ, ਬਰਨਾਲੇ ਰੋਡ ਨੇੜੇ ਏਅਰ ਫੋਰਸ ਆ ਗਿਆ।
ਵਿਚਾਲੇ ਆ ਗਏ, ਨੇੜੇ ਆਪਣੇ ਏਅਰ ਫੋਰਸ ਆ ਨੇੜੇ। ਠੀਕ ਆ ਬਾਈ। ਬਾਕੀ ਬਾਈ ਦਾ ਜਿਹੜਾ ਨੰਬਰ ਆ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਬਾਈ?
ਇਹ ਬਾਈ ਤੀਜੇ ਸੂਏ ਸੂਈ ਹੈ, ਇਹਨੂੰ ਅੱਜ 15 ਦਿਨ ਹੋ ਗਏ ਬਾਈ।
15 ਦਿਨ।
ਹਾਂ ਬਾਈ, ਬੱਸਾ ਬਾਈ ਮਗਰ।
ਬੱਚਾ ਕੀ ਹੈ ਬਾਈ? ਬੱਚਾ ਬਾਈ।
ਹਾਂ, ਦੁੱਧ ਬਾਈ ਇਸ ਟਾਈਮ ਤਾਂ 12 ਕਿਲੋ ਆ ਤੇ ਜੇ ਕੋਈ ਸੇਵਾ ਵਾਲਾ ਭਰਾ ਲੈ ਜੇ 22 ਕਿਲੋ ਦੁੱਧ ਦੀ ਆਪਣੀ ਗਾਰੰਟੀ ਆ ਬਾਈ।
ਦੁੱਧ ਕਿੰਨਾ ਚੋਣ ਵਾਲਾ? ਗਰੰਟੀ ਹੈ।
ਹਾਂ ਫੁੱਲ, ਕਿਉਂ ਆਪਣੇ ਕੋਲੇ ਹੁਣ ਇਸ ਟਾਈਮ ਪਹੁੰਚ ਹੈ ਨਹੀਂ ਖੁਰਾਕ ਦੀ।
ਠੀਕ ਹੈ। ਠੀਕ ਆ, ਠੀਕ ਆ।
ਸਹੀ ਜੀ ਗੱਲ ਦੱਸੀ ਬਾਈ। ਜੇ ਕੋਈ ਅਗਲਾ ਕਹੂਗਾ ਵੀ 22 ਕਿਲੋ ਹੋਣਾ ਨਹੀਂ ਤਾਂ ਆਪਾਂ ਨੂੰ ਖੁਰਾਕ ਦੀਆਂ ਬੋਰੀਆਂ ਦੇ ਦੇ, ਆਪਾਂ 22 ਕਿਲੋ ਦੁੱਧ ਚੋ ਕੇ ਦੇਵਾਂਗੇ, ਨਾਲੇ ਖੁਰਾਕ ਦੀਆਂ ਬੋਰੀਆਂ ਦੇ ਆਪਾਂ ਪੈਸੇ ਵੀ ਵਾਪਸ ਕਰਾਂਗੇ, ਇਹ ਵੀ ਗਾਰੰਟੀ ਹੈ ਬਾਈ ਆਪਣੀ।
ਹੂੰ ਹੂੰ ਠੀਕ ਆ, ਠੀਕ ਆ।
ਹਾਂ,
ਯਾਨੀ ਕਿ ਹਜੇ ਫੀਡ ਡੱਫਾ ਕੋਈ ਕਾੜਾ ਡੱਫਾ ਕੁਛ ਨਹੀਂ ਪਾਇਆ।
ਆਪਣੇ ਕੋਲੇ ਕੁਛ ਨਹੀਂ ਬਾਈ, ਪਹੁੰਚ ਹੈ ਨਹੀਂ ਹੁਣ ਆਪਣੇ ਕੋਲੇ, ਆਪਣੀ ਮਜਬੂਰੀ ਇੰਨੀ ਬਣ ਗਈ।
ਠੀਕ ਆ, ਕੁਛ ਵੀ। ਠੀਕ ਆ ਬਾਈ। ਖੁਰਾਕ ਆ ਬਾਈ ਕਹਿੰਦਾ ਬਾਈ ਕੁਛ ਵੀ ਨਹੀਂ ਪਾਈ। ਜੇ ਕੋਈ ਭਰਾ ਖੁਰਾਕ ਦੇ ਦੂਗਾ ਬਾਈ ਕਹਿੰਦਾ 22 ਲੀਟਰ ਕੰਡੇ ਲਾਵਾਂ ਚਵਾ ਕੇ ਦੇ ਦੇਂਗੇ, ਹਨਾ ਬਾਈ?
ਹਾਂ ਬਾਈ ਦੇ ਦਾਂਗੇ ਯਾਰ,
ਕਿਉਂ ਗਾਰੰਟੀ ਬਾਈ ਤਾਂ ਲੈਂਦਾ, ਬਾਈ ਦੇ ਘਰ ਦੀ ਬੈੜ ਬੱਚੀ ਭਾਲੀ ਸੀ ਹਨਾ ਬਾਈ?
ਬੱਸੀਆਂ ਵਾਲੀਆਂ ਹੋਈਆਂ ਬਾਈ ਆਪਣੀ, ਉਹ ਦੇਖ ਲਾ, ਉਹ ਵੀ ਬੱਸੀ ਵਾਲੀ।
ਬੱਚੀਆਂ ਪਾਲੀਆਂ ਮੈਂ। ਹਾਂ, ਤੇ ਹੁਣ ਬਾਈ ਕਹਿੰਦਾ ਥੋੜੀ ਜਿਹੀ ਮਜਬੂਰੀ ਆ ਬਾਈ, ਹੱਥ ਟਾਈਟ ਆ, ਉਹਦਾ ਕਰਕੇ ਖੁਰਾਕ ਪਈ ਨਹੀਂ, ਕੋਈ ਚੱਕਰ ਨਹੀਂ ਬਾਈ। ਤੇ ਦੁੱਧ ਬਾਈ ਕਹਿੰਦਾ ਦੇ ਦੂਗੀ 20-22 ਲੀਟਰ ਆਰਾਮ ਨਾਲ।
ਹਾਂ ਵੀ ਦੇਖ ਲਓ ਬਾਈ,
12 ਲੀਟਰ ਦੁੱਧ ਜਿਹੜਾ ਬਿਨਾਂ ਖੁਰਾਕ ਤੋਂ ਤਿਆਰ ਆ ਬਾਈ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ। ਬਾਕੀ ਖੁਰਨੀ ਚ ਦਿਖਾ ਦਿੰਦੇ ਲੈ ਬਾਈ। ਬਾਈ ਨੇ ਪਹਿਲਾਂ ਦੱਸ ਕੇ ਹਟਿਆ, ਕਹਿੰਦਾ ਬਾਈ ਖੁਰਾਕ ਹੈ ਨਹੀਂ, ਕੱਲੀ ਤੂੜੀ ਤੇ ਬਾਈ ਚਵਾਈ ਕਰਦਾ, ਕੱਲੀ ਤੂੜੀ ਤੇ 12 ਲੀਟਰ ਦੁੱਧ ਦੇਈ ਜਾਂਦੀ ਆ। ਫੇਸ ਚੰਗਾ, ਕੱਦ ਵਿੱਡ ਚੰਗਾ, ਤੋਰਾ ਤਾਰਾ ਚੰਗਾ, ਚੰਗੀ ਆ ਬੜ, ਸੁਨੱਖੀ ਆ, ਥਣ ਲੇਵਾ ਚੰਗਾ। ਚਵਾਈ ਚੁਈ ਕਿਵੇਂ ਆ ਬਾਈ?
ਚਵਾਈ ਓਕੇ ਆ ਬਾਈ।
ਓਕੇ ਆ।
ਹਾਂ ਬਾਈ,
ਠੀਕ ਆ ਬਾਈ। ਤੇ ਮੁੱਲ ਕੀ ਆ ਫਿਰ ਇਹਦਾ ਜਾਇਜ਼ ਆ?
ਮੁੱਲ ਦੋਨਾਂ ਦਾ ਕਰ ਦਾਂਗੇ ਬਾਈ, 1.40 ਮੰਗਦੇ ਆ ਯਾਰ, ਬਾਕੀ ਲੱਗੇ ਦੇ ਹਨਾ, ਜੇ ਅਗਲੇ ਦੇ ਡੰਗਰ ਪਸੰਦ ਆਊ।
ਠੀਕ ਆ, ਠੀਕ ਆ। ਜੋੜੇ ਦਾ ਮੁੱਲ 1.40।
ਹਾਂ ਬਾਈ,
ਠੀਕ ਆ, 1,40,000 ਰੁਪਇਆ ਜੋੜੇ ਦਾ ਮੁੱਲ ਆ ਬਾਈ। ਮਾਨਤਾਨ ਜ਼ਰੂਰ ਹੋ ਜੂ।
ਮਾਨਤਾਨ ਕਰਾਂਗੇ ਬਾਈ।
ਠੀਕ ਆ ਬਾਈ। ਇਹ ਦੂਜੀ ਕਿੰਨੇ ਦਿਨ ਲੈਂਦੀ ਆ?
ਦੂਜੀ ਦੇ ਬਾਈ 18 ਤਰੀਕ ਨੂੰ ਦਿਨ ਪੂਰੇ ਆ।
18 ਤਰੀਕ।
ਹਾਂ, ਇਹ ਬਾਈ 24 ਲੀਟਰ ਦੁੱਧ ਇਹਦੀ ਗਾਰੰਟੀ ਆ।
ਕਿੰਨਾ ਕੁ ਦੁੱਧ ਚੋਇਆ ਬਾਈ? ਠੀਕ ਆ, 24 ਲੀਟਰ ਦੁੱਧ ਬਾਈ ਕਹਿੰਦਾ ਪਿਛਲੇ ਸੂਏ ਚ ਹੋਇਆ ਬਾਈ। ਤੋਰਾ ਤਾਰਾ ਚੰਗਾ, ਕੱਦ ਵਿੱਡ ਚੰਗਾ, ਢਿੱਲਾਂ ਬਹੁਤ ਪਈਆਂ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ। ਉਦੋਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂ।
ਲੈ ਬਾਈ,
ਤੋਰਾ ਤਾਰਾ ਦੇਖੋ ਬਾਈ। ਮੁੱਲ ਬਾਈ ਜੋੜੇ ਦਾ ਹੀ 1.40 ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਬੜ, ਸੁਨੱਖੀ ਆ ਬਾਈ।
ਲੈ ਬਾਈ।
ਢਿੱਲਾਂ ਬਹੁਤ ਪਈਆਂ ਹਨਾ ਬਾਈ? ਲੈ ਠੰਡੀ ਠੁੰਡੀ ਬਹੁਤ ਆ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਹਾਂ ਬਾਈ।
ਰਾਜੀ ਆ ਬਾਈ, ਸਮੇਂ ਪਲੀ ਆ, ਚਾਰੂ ਚੂਰੂ ਫੁੱਲ ਆ ਹਨਾ।
ਆ ਬਾਈ ਜਿਹੜਾ ਮਰਜ਼ੀ ਕੋਈ ਖਵਾਈ ਚੱਲੀ ਸਾਰੇ ਡੰਗਰ ਨੂੰ।
ਬਾਈ ਕਹਿੰਦਾ ਥੋੜੀ ਮਜਬੂਰੀ ਹੋ ਗਈ ਆ, ਬਾਈ ਦੀ ਜਗ੍ਹਾ ਆ ਗਈ, ਕਹਿੰਦਾ ਥੋੜੇ ਪੱਠੇ ਵੀ ਨਹੀਂ ਬੀਜੇ ਗਏ ਬਾਈ ਕਹਿੰਦਾ ਇਤਨੀ ਮਜਬੂਰੀ ਚ, ਤੇ ਉਹਦਾ ਕਰਕੇ ਨਹੀਂ। ਗਾਵਾਂ ਤਾਂ ਦੁੱਧ ਵਾਲੀਆਂ ਨੇ ਬਾਈ, ਸਮੀਆਂ ਵਾਲੀਆਂ ਨੇ, ਢਿੱਲਾਂ ਢੁੱਲਾਂ ਇਹਦੇ ਬਹੁਤ ਪਈਆਂ, ਬਣੂਗੀ ਬਹੁਤ ਇਹ। ਕੱਚੀ ਕੱਚੀ ਆ ਬਾਈ, ਥਣ ਬਹੁਤ ਚੰਗਾ ਲੱਗਿਆ। ਨੇੜ ਤੋਂ ਚੈੱਕ ਕਰੋ ਲੈ, ਢਿੱਲਾਂ ਬਹੁਤ ਪਈਆਂ ਹਨਾ ਬਾਈ?
ਪੂਰੀਆਂ ਬਾਈ।
ਆ ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੁਣਾ ਲੈ, ਜਿਵੇਂ ਮਰਜ਼ੀ ਖਿੱਚੀ ਚੱਲ। ਥਣ ਦੇਖੋ, ਕਿਆ ਬਾਤ ਆ, ਮੁੱਠੀ ਵਾਲਾ ਥਣ, ਗੁਲਾਬੀ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਮੁੱਲ ਜੋੜੇ ਦਾ 140 ਆ, ਮਾਨਤਾਨ ਬਹੁਤ ਠੀਕ ਆ ਬਾਈ, ਧੰਨਵਾਦ।
ਮਾਨਦਾਨ ਬਾਈ ਫੁੱਲ ਕਰਾਂਗੇ।